ਵਿਜੀਲੈਂਸ ਵਿਭਾਗ ਮੋਗਾ ਨੇ ਰਿਸ਼ਵਤ ਲੈਣ ਦੇ ਮਾਮਲੇ 'ਚ ਥਾਣਾ ਸਿਟੀ ਮੋਗਾ ਵਿਖੇ ਤੈਨਾਤ ਸਹਾਇਕ ਥਾਣੇਦਾਰ ਹਰਜੀਤ ਸਿੰਘ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਹੈ। ਮਾਮਲਾ ਦਰਜ ਕਰਨ ਤੋਂ ਬਾਅਦ ਸਬੰਧਤ ਵਿਭਾਗ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਵਿਜੀਲੈਂਸ ਮੋਗਾ ਨੇ ਦੱਸਿਆ ਹੈ ਕਿ ਬੇਦੀ ਨਗਰ ਵਿੱਚ ਨਜ਼ਦੀਕ ਬੰਦ ਫਾਟਕ ਨਿਵਾਸੀ ਨਵਜੀਤ ਸਿੰਘ ਪੁੱਤਰ ਤਰਲੋਕ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ, ਜਿਸ ਕੋਲੋਂ ਥਾਣੇਦਾਰ ਨੇ 15,000 ਰੁਪਏ ਦੀ ਰਿਸ਼ਵਤ ਮੰਗੀ ਸੀ। ਸ਼ਿਕਾਇਤਕਰਤਾ ਨਵਜੀਤ ਸਿੰਘ ਨੇ ਵਿਜੀਲੈਂਸ ਵਿਭਾਗ ਫਿਰੋਜ਼ਪੁਰ ਨੂੰ ਕੀਤੀ ਸ਼ਿਕਾਇਤ 'ਚ ਕਿਹਾ ਸੀ ਕਿ ਥਾਣਾ ਸਿਟੀ ਮੋਗਾ ਵਿਖੇ ਤੈਨਾਤ ਸਹਾਇਕ ਥਾਣੇਦਾਰ ਹਰਜੀਤ ਸਿੰਘ ਨੇ ਕਿਹਾ ਹੈ ਕਿ ਉਹਨਾਂ ਖਿਲਾਫ ਲੜਾਈ ਝਗੜੇ ਦਾ ਮਾਮਲਾ ਦਰਜ ਹੋ ਰਿਹਾ ਹੈ, ਜੇਕਰ ਤੁਸੀਂ ਜ਼ਮਾਨਤ ਚਾਹੁੰਦੇ ਹੋ ਤਾਂ 15,000 ਰੁਪਏ ਦਾ ਖਰਚ ਆਵੇਗਾ, ਜਿਸ ਤੇ ਉਸਨੇ ਬੀਤੀ 27 ਤਰੀਕ ਨੂੰ ਥਾਣਾ ਸਿਟੀ ਮੋਗਾ 'ਚ ਆ ਕੇ 5000 ਰੁਪਏ ਦੇ ਦਿੱਤੇ, ਜਦਕਿ 10,000 ਰੁਪਏ ਦੀ ਬਕਾਇਆ ਰਕਮ ਦੇਣ ਤੋਂ ਪਹਿਲਾਂ ਉਸਨੇ ਇਸ ਸੰਬੰਧੀ ਵਿਜੀਲੈਂਸ ਨੂੰ ਜਾਣਕਾਰੀ ਦੇ ਦਿੱਤੀ, ਜਿਸ ਕਰਕੇ ਵਿਜੀਲੈਂਸ ਨੇ ਉਸ ਨੂੰ ਅੱਜ ਰੰਗੇ ਹੱਥੀਂ ਕਾਬੂ ਕੀਤਾ ਹੈ।
Vigilance director general of bureau ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਹੈ ਵਿਜੀਲੈਂਸ ਦਾ ਵਰਕ ਹੈਗਾ, ਉਹਨੂੰ ਸੁਚਾਰੂ ਰੂਪ ਲਈ ਚਲਾਉਣ ਲਈ ਕਾਫੀ ਮਿਹਨਤ ਕੀਤੀ ਜਾ ਰਹੀ ਹੈ। ਐਸਐਸਪੀ ਸ਼੍ਰੀ ਹਰਗੋਬਿੰਦ ਸਾਹਿਬ ਹਾਜ਼ਰੀ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੇਰੀ ਨਿਗਰਾਨੀ ਹੇਠ ਅੱਜ ASI ਸਤ ਪ੍ਰਕਾਸ਼ ਵਿਜੀਲੈਂਸ ਫਿਰੋਜ਼ਪੁਰ ਵੱਲੋਂ ASI Harjeet Singh city 1 Moga ਨੂੰ ਅਰੈਸਟ ਕੀਤਾ ਗਿਆ ਹੈਗਾ 10,000 ਰੁਪਏ ਦੀ ਡਿਮਾਂਡ ਦੇ ਵਿੱਚ। ਉਹ ਇੱਕ FIR 81/17 307 under section ਦਰਜ ਹੋਈ ਸੀਗੀ ਸਿਟੀ ਮੋਗਾ 'ਚ। ਉਹਦੇ 'ਚ ਇਸ ਮੁੰਡੇ ਦੇ ਉੱਤੇ ਕ੍ਰਾਸ ਕੇਸ ਦੇ ਵਿੱਚ 325 ਸੀ, ਜੋ ਕਿ ਬੇਲੇਬਲ ਅਫੈਂਸ ਸੀ, ਥਾਣੇ ਬੇਲ ਲੈਣੀ ਬਣਦੀ ਸੀ। ਪਰ ਉਹ ਉਹਨੂੰ ਡਰਾਉਂਦਾ ਰਿਹਾ, ਧਮਕਾਉਂਦਾ ਰਿਹਾ। ਡਰਾ ਧਮਕਾ ਕੇ ਉਹਨੇ ਕੋਈ ਡਿਮਾਂਡ ਕੀਤੀ, ਕੁਛ ਪੈਸੇ ਉਹ ਪਹਿਲਾਂ ਲੈ ਗਿਆ, 10,000 ਦੀ ਹੁਣ ਡਿਮਾਂਡ ਸੀ। ਜਦੋਂ ਜਿਹੜਾ ਸਾਡੇ ਕੋਲ ਆਇਆ, ਅਸੀਂ ਉਹ ਜਿਹੜੀ ਡਿਮਾਂਡ ਹੈਗੀ ਉਹਦੇ ਮੁਤਾਬਕ ਆਪਣੇ ਗਜ਼ਟਡ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਉਹਦੇ ਕੋਲ ਤੋਂ ਰਿਕਵਰੀ ਕੀਤੀ ਹੈ। ਉਹ ਰੈੱਡ ਹੈਂਡਡ ਜਿਹੜਾ ASI Harjeet Singh ਉਹ ਫੜਿਆ ਗਿਆ ਸਿਟੀ 1।
ਸਰ, ਕਿੱਥੋਂ ਕਾਬੂ ਕੀਤਾ ਇਹਨਾਂ ਨੂੰ?
ਇਹਨੂੰ ਆ ਪੁਰਾਣੀਆਂ ਕਚਹਿਰੀਆਂ 'ਚ ਇਹਨੇ ਕਮਰਾ ਲਿਆ ਹੋਇਆ, ਉੱਥੇ ਬਹਿ ਕੇ ਇਹ ਬਾਹਰ ਡੀਲ ਕਰਦਾ ਹੈਗਾ।
ਸਾਰੀ ਇਹ।
ਘਟਨਾ ਹੀ 14/5/17 ਨੂੰ ਜਨਾਬ ਬੰਦੇ ਘਰੇ ਆਣ ਕੇ ਗੋਲੀਆਂ ਚਲਾ ਗਏ ਤੇ 14/5/17 ਨੂੰ ਮੁਕੱਦਮਾ ਦਰਜ ਕਰਾਇਆ ਸੀਗਾ। ਇਹ ਮੌਕੇ ਤੇ ਆਏ, ਸਾਰਾ ਕੁਝ ਵੇਖਿਆ ਇਹਨਾਂ ਨੇ, 307 ਤੇ 452 27 25 54 59 ਲਾਈ ਇਹਨਾਂ ਨੇ। ਬਾਅਦ ਦੇ ਵਿੱਚ ਉਹ ਬੰਦਿਆਂ ਦੀ ਤਿੰਨਾਂ ਦੀ ਇਹਨਾਂ ਨੇ ਅਰੈਸਟ ਪਾ ਦਿੱਤੀ, ਚੌਥੇ ਦੀ ਇਹਨੇ ਅਰੈਸਟ ਨਹੀਂ ਪਾਈ ਗਈ। ਬਾਅਦ ਦੇ ਵਿੱਚ ਮੈਨੂੰ ਕਹਿੰਦਾ ਤੇਰੇ ਤੇ 307 ਤੇ 452 ਉਹਨੇ ਤਾਂ ਡਿਪਟੀ ਕੋਲ ਅਪਰੋਚ ਕਰਕੇ ਤੁੜਵਾ ਲਈ ਆ, ਤੇ ਜੇ ਤੂੰ ਆਪਣਾ ਸਟੈਂਡ ਕਰਾਉਣੀ ਆ ਤਾਂ 2 ਲੱਖ ਰੁਪਈਆ ਪਹਿਲਾਂ ਕਹਿੰਦਾ ਲੱਗੂਗਾ। ਉਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ। ਫਿਰ ਬਾਅਦ ਦੇ ਵਿੱਚ ਮੈਨੂੰ ਕਹਿੰਦਾ 307 452, ਹੁਣ ਮੈਨੂੰ ਪਤਾ ਨਹੀਂ ਗਾ ਇਹਦਾ, ਤੇ ਤੁਹਾਡੇ ਤੇ 323 ਤੇ 25 ਦਾ ਸਾਰੇ ਟੱਬਰ ਤੇ ਪਰਚਾ ਦਰਜ ਹੋ ਗਿਆ, ਉਹਦੀਆਂ ਜ਼ਮਾਨਤਾਂ ਕਰਾਓ, ਨਹੀਂ ਤਾਂ ਮੈਂ ਤੁਹਾਨੂੰ ਹਵਾਲਾ ਚ ਦਊਂਗਾ। ਫਿਰ ਪਰਸੋਂ ਮੈਂ ਦੁਖੀ ਹੋ ਕੇ ਇਹਨੂੰ 5000 ਰੁਪਈਆ ਦਿੱਤਾ ਕੋਲੋਂ, ਠੀਕ ਹੈ ਜੀ, 5000 ਰੁਪਈਆ ਦਿੱਤਾ। ਬਾਅਦ ਦੇ ਵਿੱਚ ਅੱਜ 10,000 ਰੁਪਈਆ ਫਿਰ ਕਹਿੰਦਾ ਦੇ, ਫਿਰ ਉੱਤੋਂ ਕਹਿੰਦਾ ਹੋਰ ਦੇ। ਫਿਰ ਇਸ ਕਰਕੇ ਮੈਂ ਬੇਨਤੀ ਕਰਦਾ ਵਿਜੀਲੈਂਸ ਨੂੰ ਫੜਾਇਆ ਮੈਂ ਫਿਰੋਜ਼ਪੁਰ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, Punjab ਟੁਡੇ।